ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ Dallewal ਨੂੰ ਲੈ ਕੇ ਬਹੁਤ ਵੱਡੀ ਖੁਸ਼ਖਬਰੀ ਆ ਗਈ ਆ ਪੰਜਾਬ ਦੇ ਕਿਸਾਨਾਂ ਦੇ ਲਈ। ਮਰਨ ਵਰਤ ਜਿਹੜਾ ਰੱਖਿਆ ਸੀ ਉਹਨਾਂ ਨੂੰ 54 ਦਿਨ ਹੋ ਚੁੱਕੇ ਸੀ। ਔਰ ਮੈਂ ਇਹਦਾ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਕਿ ਕਿਸਾਨਾਂ ਦੇ ਲਈ ਇੱਕ ਤੁਸੀਂ ਆਪ ਹੀ ਸਮਝੋ ਕਿ ਜਿਹੜੀਆਂ ਤਾੜੀਆਂ ਵੱਜਣੀਆਂ ਔਰ ਉੱਥੇ ਜੋਰਾਂ ਸ਼ੋਰਾਂ ਦੇ ਨਾਲ ਨਾਅਰੇ ਲੱਗਣੇ, ਇੱਕ ਰੁਖ ਬਦਲ ਗਿਆ ਪੰਜਾਬ ਦੇ ਕਿਸਾਨਾਂ ਦੇ ਲਈ। ਕੇਂਦਰ ਨੇ ਦਰਅਸਲ ਉੱਥੇ ਇੱਕ ਮੀਟਿੰਗ ਰਖਾਈ ਸੀ ਆਪਣੇ ਬੰਦੇ ਭੇਜ ਕੇ, ਔਰ Dallewal ਨੂੰ ਲੈ ਕੇ ਇੱਕ 54 ਦਿਨ ਹੋ ਚੁੱਕੇ ਸੀ ਜਿਹੜਾ ਕਿ ਮਰਨ ਵਰਤ ਤੇ ਬੈਠੇ ਸੀ, ਤਾਂ ਉਸ ਮਰਨ ਵਰਤ ਦਾ ਜਿਹੜਾ ਕਿ ਪੂਰਾ ਰੁਖ ਹੀ ਬਦਲ ਕੇ ਧਰ ਦਿੱਤਾ ਇਸ ਖਬਰ ਨੇ। ਔਰ ਮੈਂ ਤੁਹਾਨੂੰ ਇੱਕ ਪ੍ਰੂਫ ਦੇ ਤੌਰ ਤੇ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜਾ ਕਿ ਬੀਤੀ ਰਾਤ ਪੂਰੇ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਮਰਨ ਵਰਤ ਤੇ ਬੈਠੇ Dallewal ਨੂੰ ਆਖਰ 54 ਦਿਨਾਂ ਦੇ ਬਾਅਦ ਰਾਹਤ ਮਿਲੀ ਹੈ ਤੇ ਬਹੁਤ ਵੱਡੀ ਰਾਹਤ ਹੈ। ਤਾਂ ਇਹ ਮੈਂ ਤੁਹਾਡੇ ਇੱਕ ਵੀਡੀਓ ਸਾਹਮਣੇ ਦਿਖਾਊਂਗਾ, ਕਿਉਂਕਿ ਪੰਜਾਬ ਦੀ ਕਿਸਾਨੀ ਦਰਅਸਲ ਬੜਾ ਹੀ ਇੱਕ ਲੰਬਾ ਸਮਾਂ ਹੋ ਚੁੱਕਿਆ ਸੀ ਉਹਨਾਂ ਨੂੰ ਬੈਠਿਆਂ ਨੂੰ, ਬਹੁਤ ਹੀ ਜ਼ਿਆਦਾ ਇੱਕ ਮੈਂ ਕਹੂੰਗਾ ਜਿਵੇਂ ਕਿਸਾਨਾਂ ਦੇ ਨਾਲ ਵੀ ਤਸ਼ੱਦਦ ਹੋ ਰਿਹਾ ਸੀ। ਤਾਂ ਹੁਣ ਪਹਿਲਾਂ ਮੈਂ ਤੁਹਾਨੂੰ ਇਹ ਖਬਰ ਸੁਣਾਊਂਗਾ ਕਿ Dallewal ਨੂੰ ਲੈ ਕੇ ਖੁਸ਼ਖਬਰੀ ਕਿਹੜੀ ਹੈ, ਇਹ ਤੁਹਾਨੂੰ ਵੀ ਸੁਣਨੀ ਜ਼ਰੂਰੀ ਹੈ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸੇ ਮੁੱਦੇ ਤੇ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਫਿਰ ਵੀ
Dallewal जी जल्द ही अपना अनशन समाप्त करेंगे और स्वस्थ होकर वार्तालाप में शामिल होंगे।
सरदार जगजीत सिंह Dallewal जी ने वो कार्य कर दिखाया है जिसे लोग असंभव मानते थे। आज हमारी देश की केंद्र सरकार को टेबल पे ला दिया है, टेबल टॉक के लिए तैयार कर दिया।
ਕਿ ਕਿਸੇ ਨੇ ਜੈਕਾਰਾ ਨਹੀਂ ਛੱਡਣਾ, ਕਿਸੇ ਨੇ ਨਾਅਰਾ ਨਹੀਂ ਲਾਉਣਾ, ਕਿਸੇ ਨੇ ਕੋਈ ਤਾੜੀ ਨਹੀਂ ਮਾਰਨੀ। ਇਹ Dallewal ਵੱਲੋਂ ਅਪੀਲ ਮੈਂ ਕਰਨ ਆਇਆ, ਕਿਉਂਕਿ ਉਹ ਕਹਿੰਦੇ ਸੀ ਬਿਨਾਂ ਸਪੀਕਰ ਤੋਂ ਬੋਲ ਲਓ, ਫੇਰ ਤੁਹਾਨੂੰ ਸਾਰਿਆਂ ਨੂੰ ਸੁਣਨਾ ਨਹੀਂ ਸੀਗਾ। ਜਿੰਨੇ ਵੀ ਤੁਸੀਂ ਦੂਰ ਨੇੜੇ ਟਰਾਲੀਆਂ ਚੋਂ ਜਾਂ ਕਿਤੇ ਵੀ ਹੋ, ਜਿੰਨੀ ਮੇਰੀ ਆਵਾਜ਼ ਸਪੀਕਰਾਂ ਤੇ ਸੁਣ ਗਈ ਹੋਣੀ ਹੈ, 5-10 ਮਿੰਟਾਂ ਦੇ ਵਿੱਚ ਪੰਡਾਲ 'ਚ ਆ ਜਾਓ। ਜਿਹੜੀ ਲਗਭਗ ਆਪਣੀ 2 ਵਜੇ ਤੋਂ ਗੱਲਬਾਤ ਚੱਲਣ ਲੱਗੀ ਹੈ, ਜਿਹੜੀ ਗੱਲ ਤੇ ਆਪਾਂ ਅੜੇ ਵੇ ਸੀਗੇ, ਉਹ ਗੱਲ ਆਪਾਂ ਸਾਹਮਣੇ ਥੋੜ੍ਹੀ 5-10 ਮਿੰਟਾਂ ਦੇ ਵਿੱਚ ਸਾਂਝੀ ਕਰਾਂਗੇ। ਇੰਨੀ ਕੁ ਮੇਰੀ ਜ਼ਰੂਰ ਅਪੀਲ ਆ ਸਾਰਿਆਂ ਨੂੰ, ਜਿੰਨੇ ਬਾਹਰ ਖੜੇ ਹੋ ਪੰਡਾਲ 'ਚ ਬੈਠੋ ਆ ਕੇ, ਤੇ ਆਪਣੇ ਜਿਹੜੇ ਉਧਰ ਜਿਹੜੇ ਕਿਸਾਨ ਹੈਗੇ ਲਗਭਗ 121, ਉਹ ਵੀ ਮਰਨ ਵਰਤ ਤੇ ਜਿਹੜੇ ਬੈਠੇ ਨੇ, ਉਹਨਾਂ ਨੂੰ ਵੀ ਜੇ ਆਵਾਜ਼ ਸੁਣਦੀ ਹੈ, ਜਿਹੜੇ ਉਹਨਾਂ ਦੇ ਪ੍ਰਬੰਧਕ ਹੈ, ਉੱਥੇ ਜਿਹੜੇ ਬੰਦੇ ਬਹੁਤ ਖੜੇ ਹੋਣਗੇ, ਉਹਨਾਂ ਦੀ ਜਿਹੜੀ ਸਾਂਭ ਸੰਭਾਈ ਤੇ ਉਹ ਤਾਂ ਉੱਥੇ ਹੀ ਰਹਿਣ, ਉਹਨਾਂ ਨੂੰ ਪ੍ਰਬੰਧਕਾਂ ਨੂੰ ਉੱਥੇ ਹੀ ਰਹਿਣ। ਦੂਜੇ ਜਿਹੜੇ ਜਿੱਥੇ ਵੀ ਖੜੇ ਨੇ, ਉਹ ਸਾਰਿਆਂ ਨੂੰ ਅਪੀਲ ਆ ਪੰਡਾਲ 'ਚ ਆ ਜਾਓ। ਜ਼ਿਆਦਾ ਸਮਾਂ ਨਹੀਂ, 5-10 ਮਿੰਟਾਂ ਦੇ ਵਿੱਚ ਉਹ ਜਿਹੜੇ ਆਪਣੇ ਕੇਂਦਰ ਤੋਂ ਆਏ ਹੋਏ ਨੇ ਚੀਫ ਸੈਕਟਰੀ, ਉਹ ਸਾਰੇ ਆਪਣੇ ਨਾਲ ਜੋ ਉਹਨਾਂ ਨੇ ਕੁਝ ਲੈ ਕੇ ਆਂਦਾ, ਉਹ ਆਪਾਂ ਸਟੇਜ ਤੋਂ ਸਾਂਝਾ ਕਰਾਂਗੇ। ਪਰ ਮੈਂ ਇੰਨੀ ਅਪੀਲ ਜ਼ਰੂਰ ਕਰਨਾ ਹੈ, ਕਈ ਵਾਰੀ ਬੰਦਾ ਜ਼ਿਆਦੇ ਜੈਕਾਰੇ, ਜ਼ਿਆਦੇ ਨਾਰੇ, ਜ਼ਿਆਦੇ ਛੱਡ ਦਿੰਦਾ। ਆਪਾਂ ਐਵੇਂ ਜਿਕਰੀ ਸਟੇਜ ਤੋਂ ਬੋਲਾਂਗੇ, ਜਿਵੇਂ ਐਵੇਂ ਸੀਮਤ ਥੋੜੀ ਆਵਾਜ਼ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਦੇਖੋ, ਕਿਸਾਨ ਆਗੂ ਦੇ ਵੱਲੋਂ ਬਹੁਤ ਵੱਡੀ ਗੱਲ ਕਹੀ ਗਈ ਹੈ ਕਿ ਤਾੜੀਆਂ ਨਾ ਮਾਰੀਆਂ ਜਾਣ, ਕੋਈ ਬਹੁਤ ਵੱਡੇ ਜੈਕਾਰੇ ਜੋਰਾਂ ਸ਼ੋਰਾਂ ਦੇ ਨਾਲ ਨਾ ਲਾਏ ਜਾਣ। ਤੁਸੀਂ ਹੁਣ ਇਸ ਗੱਲ ਨੂੰ ਸਾਫ਼ ਸਮਝ ਸਕਦੇ ਹੋ ਕਿ Dallewal ਨੂੰ ਲੈ ਕੇ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਆ ਗਈ ਹੈ, ਜਿਹੜੀ ਕੇਂਦਰ ਹੈ, ਦਰਅਸਲ ਹੋ ਕੀ ਸਕਦਾ ਹੈ, ਕੇਂਦਰ ਨੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੇਰੇ ਹਿਸਾਬ ਦੇ ਨਾਲ ਤਾਂ ਮੰਨ ਲਿੱਤੀਆਂ ਗਈਆਂ ਨੇ, ਕਿਉਂਕਿ ਜੇਕਰ ਜੈਕਾਰਿਆਂ ਦੀ ਗੱਲ ਕਰੀ ਗਈ ਹੈ ਕਿ ਤੁਸੀਂ ਸ਼ਾਂਤ ਰਹਿਣਾ, ਖੁਸ਼ੀ ਦੇ ਵਿੱਚ ਜੈਕਾਰੇ ਨਹੀਂ ਲਾਉਣੇ ਤੇ ਨਾ ਹੀ ਕੋਈ ਤਾੜੀ ਮਾਰਨੀ ਹੈ, ਤਾਂ ਹੁਣ ਤੁਸੀਂ ਆਪ ਸਮਝੋ ਇਹਨਾਂ ਗੱਲਾਂ ਤੋਂ ਕਿ Dallewal ਨੂੰ ਲੈ ਕੇ 54 ਦਿਨਾਂ ਬਾਅਦ ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ, ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦਾ ਮੈਸੇਜ ਜਾਣਾ ਕਿ ਪਹਿਲਾਂ ਵੀ ਦੇਖੋ ਮੈਂ ਵੀ ਕਿਹਾ ਸੀ ਕਿ Dallewal ਨੂੰ ਲੈ ਕੇ ਜੇਕਰ ਕੋਈ ਐਸਾ ਕੁਝ ਹੁੰਦਾ, Dallewal ਨੂੰ ਕੁਝ ਹੋਣ ਤੋਂ ਪਹਿਲਾਂ ਹੀ 121 ਬੰਦੇ ਹੋਰ ਮਰਨ ਵਰਤ ਤੇ ਬਹਿ ਗਏ ਨੇ। ਤਾਂ ਮੈਂ ਪਹਿਲਾਂ ਵੀ ਕਿਹਾ ਸੀ ਵੀ ਕੇਂਦਰ ਹੈ ਚਾਹੇ ਪੰਜਾਬ ਹੈ, ਸਰਕਾਰ ਚਾਹੇ ਜਿਹੜੀ ਮਰਜ਼ੀ ਹੈ, ਚਾਹੇ ਸਾਡੇ ਸੂਬੇ ਦੀ ਹੈ ਔਰ ਚਾਹੇ ਸੈਂਟਰ ਦੀ ਹੈ, ਇਹਨਾਂ ਨੂੰ ਤਾਂ ਇਹ ਸਮਝ ਲੈਣਾ ਚਾਹੀਦਾ ਕਿ ਇਹ ਪੰਜਾਬ ਦੀ ਧਰਤੀ ਹੈ, ਇਹ ਤਾਂ ਫਿਰ ਇੱਕ ਦੇ ਮਗਰ ਦੂਜਾ, ਦੂਜੇ ਦੇ ਮਗਰ ਤੀਜਾ ਖੜੇ ਕਰਦੀ ਜਾਂਦੀ ਹੈ। ਸੋ ਇਸ ਕਰਕੇ ਹੁਣ ਪੰਜਾਬ ਦੀ ਗਵਰਨਮੈਂਟ ਨੂੰ ਔਰ ਕੇਂਦਰ ਸਰਕਾਰ ਨੂੰ ਇਸ ਗੱਲ ਦੀ ਭਲਕ ਤਾਂ ਹੁਣ ਲੱਗ ਚੁੱਕੀ ਹੈ ਕਿ ਇੱਥੇ ਤਾਂ ਪਤਾ ਨਹੀਂ ਫਿਰ ਕਿੰਨੇ ਕੁ Dallewal ਖੜੇ ਹੋਣਗੇ ਤੇ ਕਿੰਨੇ ਕੁ ਫਿਰ ਦੂਜੇ ਪਾਸੇ ਜੇ ਮੋਰਚਾ ਲਾਈਏ ਤਾਂ ਬੰਦੀ ਸਿੰਘਾਂ ਦਾ, ਤਾਂ ਪਤਾ ਹੀ ਨਹੀਂ ਕਿੰਨੇ ਕੁ ਬੰਦੀ ਸਿੰਘ ਤੇ ਕਿੰਨੇ ਹੀ ਅੰਮ੍ਰਿਤਪਾਲ ਸਿੰਘ ਖੜੇ ਹੋ ਜਾਣਗੇ। ਕਿਉਂਕਿ ਇਹ ਪੰਜਾਬ ਮੈਨੂੰ ਲੱਗਦਾ ਹੈ ਕਿ ਜਿਵੇਂ ਆਹਟ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਸਾਫ਼ ਸੁਣਾਈ ਦੇ ਰਹੀ ਹੈ ਪੰਜਾਬ ਵਾਲਿਓ, ਕਿਉਂਕਿ ਏਕਾ ਹੋਣਾ ਸ਼ੁਰੂ ਹੋ ਗਿਆ, ਮਜ਼ਬੂਤੀ ਹੈ ਜਿਹੜੀ ਸਾਡੇ ਪੰਜਾਬ ਦੇ ਲੋਕਾਂ ਦੀ, ਉਹ ਤੁਹਾਨੂੰ ਸਾਫ਼ ਨਜ਼ਰ ਆ ਰਹੀ ਹੈ। ਕਿਉਂਕਿ ਇਕੱਲੇ Dallewal ਨੂੰ ਲੱਗਿਆ ਕਿ ਮੈਂ ਮਰਨ ਵਰਤ ਤੇ ਪਿਆ, ਦਰਅਸਲ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਬਜ਼ੁਰਗ, ਉਹਨਾਂ ਦੇ ਵਿੱਚ ਪਰਮਾਤਮਾ ਨੇ ਇੱਕ ਐਸਾ ਜਜ਼ਬਾ ਭਰਿਆ ਕਿ 121 ਬੰਦੇ ਹੋਰ ਜਾ ਕੇ ਬਹਿ ਗਏ ਨੇ। ਤਾਂ ਮੈਂ ਉਸੇ ਦਿਨ ਹੀ ਤੁਹਾਨੂੰ ਗੱਲ ਕਹੀ ਸੀ ਕਿ ਹੁਣ ਜਿਹੜੀ ਕਿ ਸੁਪਰੀਮ ਕੋਰਟ ਹੈ, ਉਹ ਚਾਹੇ ਤਾਂ ਕੇਂਦਰ ਨੂੰ ਫਟਕਾਰ ਲਾਵੇ, ਕਿਉਂਕਿ ਕੇਂਦਰ ਦੇ ਨਾਲ ਦਰਅਸਲ ਮੱਥਾ ਸਿੱਧਾ ਲੱਗਿਆ ਨਾ ਕਿਸਾਨਾਂ ਦਾ, ਔਰ ਦੂਜੇ ਪਾਸੇ ਜਿਹੜੀ ਕਿ ਪੰਜਾਬ ਦੀ ਗਵਰਨਮੈਂਟ, ਇਹਨਾਂ ਨੂੰ ਵੀ ਫਟਕਾਰ ਲਾਈ ਜਾ ਸਕਦੀ ਹੈ। ਤਾਂ ਉਹੀ ਗੱਲ ਅੱਜ ਤੁਹਾਡੇ ਸਾਹਮਣੇ, ਸਿੱਧੇ ਕੇਂਦਰ ਦੇ ਚੀਫ ਸੈਕਟਰੀ ਉੱਥੇ ਪਹੁੰਚੇ ਨੇ ਔਰ ਉਹਨਾਂ ਦੇ ਰਾਹੀਂ ਇੱਕ ਬਹੁਤ ਵੱਡਾ ਜਿਹੜਾ ਕਿ ਖੁਲਾਸਾ 2-4 ਘੰਟਿਆਂ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਦੁਬਾਰਾ ਤੋਂ, ਕਿਉਂਕਿ Dallewal ਸਾਹਿਬ ਦਾ ਜਿਹੜਾ ਮਰਨ ਵਰਤ ਸੀ, ਉਹਨਾਂ ਨੂੰ ਲੈ ਕੇ ਦਰਅਸਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸੇ ਵੇਲੇ ਵੀ ਆਪਣੇ ਹੀ ਚੈਨਲ ਬੰਨੀਓਂ ਮੈਂ ਤੁਹਾਨੂੰ ਇਹ ਅਪਡੇਟ ਪਹੁੰਚਾ ਦੂੰਗਾ ਕਿ Dallewal ਦਾ ਜਿਹੜਾ ਮਰਨ ਵਰਤ ਹੈ, ਉਹ ਦਰਅਸਲ ਖਤਮ ਹੋ ਚੁੱਕਿਆ। ਪਰ ਮੇਰੇ ਹਿਸਾਬ ਦੇ ਨਾਲ ਜਿੰਨਾ ਕੁ ਮੇਰਾ ਏਰੀਆ, ਮੇਰੇ ਏਰੀਏ ਦੇ ਨਾਲ ਤਾਂ ਮਰਨ ਵਰਤ ਖਤਮ ਹੋ ਚੁੱਕਿਆ, ਕਿਉਂਕਿ Dallewal ਕੋਲ ਜਦੋਂ ਉਹ ਚੀਫ ਸੈਕਟਰੀ ਪਹੁੰਚੇ ਸੈਂਟਰ ਦੇ, ਤਾਂ ਉਹਨਾਂ ਦੇ ਨੁਮਾਇੰਦਿਆਂ ਨੇ ਕੁਝ ਇਹੋ ਜਿਹੀ ਗੱਲ ਕਹੀ ਕਿ ਜਿਹੜੇ ਕਿਸਾਨ ਆਗੂ Dallewal ਦੇ ਕੋਲ ਹਰ ਵਕਤ ਮੌਜੂਦ ਰਹਿੰਦੇ ਨੇ, ਉਹਨਾਂ ਨੇ ਆਪਣੇ ਵੱਲੋਂ ਇੱਕ ਅਪੀਲ ਕੀਤੀ ਆ ਸਾਰੇ ਹੀ ਕਿਸਾਨਾਂ ਨੂੰ ਕਿ ਭਾਈ ਇੱਥੇ ਨਾ ਤਾਂ ਬਾਹਲੀਆਂ ਤਾੜੀਆਂ ਮਾਰਨੀਆਂ ਤੇ ਨਾ ਖੁਸ਼ੀ ਦੇ ਵਿੱਚ ਜੈਕਾਰੇ ਛੱਡਣੇ ਆ। ਮਾਮਲਾ ਦਰਅਸਲ ਸੁਲਝ ਚੁੱਕਿਆ, ਕਿਉਂਕਿ 54 ਦਿਨਾਂ ਤੋਂ ਬਾਅਦ Dallewal ਨੂੰ ਸਫਲਤਾ ਮਿਲ ਚੁੱਕੀ ਹੈ, ਇਹ ਹੀ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਮੋਰਚੇ ਹਲੇ ਫਤਿਹ ਕਰਨੇ ਬਾਕੀ ਹੈ। ਸੋ Dallewal ਨੇ ਮੋਰਚਾ ਜਿਵੇਂ ਕਹੀਏ ਤਾਂ ਇੱਕ ਤਰ੍ਹਾਂ ਦਾ ਫਤਿਹ ਹੀ ਕਰ ਲਿਆ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।